ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਜੀ ਕਿੱਦਾਂ?
ਕਿਰਪਾ ਮਾਲਕ ਦੀ, ਟਾਈਮ ਪਾਸ ਬੜਾ ਵਧੀਆ ਹੁੰਦਾ ਮੇਰਾ, ਤੁਹਾਡੀਆਂ ਵੀ ਮੇਰਾ।
ਮੇਰਾ ਹੋ ਗਈ ਤਿਆਰ ਫਿਰ ਮੱਝ?
ਹਾਂਜੀ, ਤਿਆਰ ਕਰ ਲਈ।
ਤਿਆਰ ਕਰ ਲਈ ਫਿਰ?
ਦੋ ਮਹੀਨੇ ਪੂਰੀ ਸਾਂਭੀ, ਦੋ ਮਹੀਨੇ ਤੇ ਪੰਜ ਦਿਨ।
ਅੱਛਾ,
ਹਾਂ, ਕਹਿਣ ਦੀਆਂ ਗੱਲਾਂ ਨਹੀਂ, ਦੋ ਮਹੀਨੇ ਤੇ ਪੰਜ ਦਿਨ, ਪੈਂਹਠ ਦਿਨ ਸਾਂਭੀ ਆ।
ਮਤਲਬ ਪੈਂਹਠ ਦਿਨ ਸਾਂਭ ਕੇ ਮੱਝ ਰੱਖੀ।
ਸਾਨੂੰ ਪਤਾ ਸੀ ਮੈਂ ਦੀ ਕਰਤੂਤ ਦਾ, ਅਸੀਂ ਸਾਂਭੀ, ਅਸੀਂ ਵਪਾਰੀ ਲੋਕ ਆ।
ਹਾਂ ਹਾਂ, ਬਿਲਕੁਲ।
ਗੰਦੀ ਮੈਂ ਹੁੰਦੀ ਕੋਈ ਵਪਾਰੀ ਨਹੀਂ ਘਰੇ ਰੱਖਦਾ।
ਨਹੀਂ ਨਹੀਂ, ਰੱਖਦਾ ਰੱਖਦਾ।
ਦੋ ਮਹੀਨੇ ਉਹ ਨੁੱਕਰੇ ਲਾ ਛੱਡੀ, ਅੱਜ ਲਿਆਂਦੀ ਪਹਿਲੇ ਨੰਬਰ ਤੇ।
ਵਾਹ ਜੀ।
ਹਰ ਵੀਡੀਓ ਜਾਂਦਾ ਰਿਹਾ ਕਿ ਨਗੀਨਾ ਪਾਵਾਂਗੇ ਇੱਕ।
ਹਾਂ, ਨਗੇ ਦਾ ਵਾਹ ਵਾਹ ਕੇ
ਇਹਦੀ ਭੈਣ ਪਾਈ ਚਾਰ ਫਰਵਰੀ ਨੂੰ ਪਾਈ ਸੀ ਨਾ, ਇਹ ਉਹਦੀ ਦੂਜੀ।
ਪਹਿਲੇ ਪਾਈ ਸੀ, ਪਾਈ ਸੀ, ਠੀਕ ਆ। ਵਾਹ ਜੀ ਵਾਹ। ਤੇ ਪਹਿਲੇ ਮੈਂ ਨਾ ਖੋਲ ਕੇ ਵਿਖਾ ਦਈਏ।
ਮੈਂ ਨਾ ਵਿਖਾਈ। ਇੱਕ ਗੱਲ ਹੈਗੀ ਆ, ਅੱਜ ਆਪ ਨਹੀਂ ਸਿਫਤ ਕਰਨੀ, ਸਾਡੇ ਵੀਰ ਭਰਾ ਦੱਸਣਗੇ ਕਿ ਮੈਂ ਹੈਗੀ ਆ ਰਾਵੀ ਦੀ, ਮੈਂ ਆ ਪਿਓਰ ਰਾਵੀ, ਜਿਹੜਾ ਪਾਕਿਸਤਾਨੀ ਦਵਾ ਉਹ ਆ।
ਹੈਂ? ਹਾਂ ਹਾਂ ਹਾਂ। ਲਓ ਜੀ, ਅੱਜ ਨਾ ਵੇਖੋ, ਬਿਲਕੁਲ।
ਹਾਂ,
ਤੇ ਅੱਜ ਮੇਰਾ ਭਰਾ ਵੇਖੋ, ਸਿਫਤ ਨਹੀਂ ਆਪਾਂ ਕਰਨੀ, ਅੱਜ ਤੁਸੀਂ ਆਪ ਹੀ ਦੱਸਣਾ।
ਨਾ ਮੈਂ ਦੁੱਧ ਹੀ ਦੱਸਣਾ ਕਿ ਦੁੱਧ ਕਿੰਨਾ ਦਊ, ਵੀਰ ਭਰਾ ਦੱਸਣਗੇ ਕਿ ਮੈਂ ਦੁੱਧ ਵਾਲੀ ਆ ਜਾਂ ਕਿਹੜੀ ਆ।
ਅੱਜ ਪਹਿਲੇ ਤੁਹਾਨੂੰ ਤੋੜ ਕੇ ਵਿਖਾ ਦੀ, ਤੇ ਮੈਂ ਅੱਜ ਤੋੜ ਕੇ ਵਿਖਾਈਏ ਅੱਜ ਇੱਕ, ਮੈਂ ਕਹਿੰਦਾ ਬਸ ਗਏ ਐਂਡ ਹੋਇਆ ਪਿਆ।
ਰਾਤ ਮੈਂ ਸੂਈ ਆ,
ਹੁਣ ਇਹ ਤੁਸੀਂ ਵੇਖੋ ਹੁਣ ਕਿੰਨਾ ਦੁੱਧ ਕਰਨਾ ਇਹਨੇ।
ਛੇ ਸੱਤ ਕਿਲੋ ਮੈਂ ਸੰਦੀਪ ਸਿੰਘ ਮੈਂ ਕੱਢੀ ਹੂੰ, ਬੈਠਾ ਨਹੀਂ ਜਾਂਦਾ ਮੈਂ ਤੋਂ, ਤੇ ਕਰਮ ਵਾਲੀ ਨੇ ਕੱਟੀ ਦਿੱਤੀ ਆ, ਕੱਟੀ ਦਿੱਤੀ ਆ।
ਅੱਛਾ, ਵਾਹ ਜੀ ਵਾਹ, ਵੇਖੋ ਹੁਣ। ਅੱਛਾ, ਕੱਟੀ ਦਿੱਤੀ ਆ। ਵਾਹ ਜੀ ਵਾਹ, ਦੇਖੋ ਪੂਰਾ ਫਾਇਦਾ ਹੋ ਗਿਆ। ਪਰ ਹੁਣ ਕੀ ਕਹੀਏ ਫਿਰ, ਤੁਸੀਂ ਕਹਿਣਾ ਕਿਸ ਹਾਂ, ਪਰ ਇਹਦੇ ਲੱਗਣਗੇ, ਇਹਦੇ ਲੱਗਣਗੇ।
ਬਾਵਾਂ ਇੱਥੇ ਲਾ ਦਿੰਨੇ ਆ, ਆਹ ਤੇ ਬਾਵਾਂ ਬਾਵਾਂ ਤੋਂ ਵੀ ਤਾਂ ਦੀ ਗੱਲ ਹੋ ਗਈ। ਹੈਂ,
ਵਾਹ, ਅੱਜ ਫੁਲਕਾਰੀ ਪਾਈ ਅੱਜ ਹੈ।
ਮੈਂ ਨਾ ਜੀ ਮੈਂ ਵੀ ਅੱਜ ਫੁਲਕਾਰੀ ਪਾ ਕੇ ਵੇਖੀਏ।
ਵਾਹ ਜੀ ਵਾਹ, ਇਹ ਖੜਾ ਮੜਾ ਖੜਾ ਤੇ।
ਲਓ ਜੀ ਸੰਦੀਪ ਸਿੰਘ, ਨਾੜ ਨੂੜ ਵਿਖਾ, ਦੋ ਤੇ ਪੈਪ ਜਿੱਡੀ ਨਾੜ ਯਾਰ ਦੋਵੇਂ ਪਾਸੇ, ਪੀੜੀ ਦੇ ਪਾ ਵਰਗਾ ਥਣ ਲੱਗਾ ਕੱਲਾ, ਫਿਰ ਚੋਣ ਏਡੀ ਜ਼ਿਆਦੀ ਪੋਲੀ, ਕਹਿਣ ਵਾਲੀ ਗੱਲ ਨਹੀਂ ਆ।
ਨਹੀਂ ਨਹੀਂ ਨਹੀਂ, ਕਹਿ ਗੱਲ ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂ, ਆਹ ਜੇ ਮਾੜੀ ਜਿਹੀ ਭਲ ਪਾਈ ਨਾ ਥਣ ਨੂੰ ਤੇ, ਪਰ ਸੰਦੀਪ ਸਿੰਘ ਇੱਧਰ ਦੇਖੀ ਚੋਣ,
ਹਾਂ, ਵੇਲ ਲੱਤਾਂ ਚੱਡਾ ਹਟਦਾ ਵੇਖਿਆ ਜੇ ਹਨਾ।
ਮੈਂ ਨਾ ਕਿ ਸੰਦੀਪ ਸਿੰਘ ਇੱਧਰ ਰੱਖੀ, ਇੱਧਰ ਲਾ ਕੇ ਲਿਆ ਮੇਰਾ ਵੀ ਇੱਧਰ ਕੁੜੀ ਆ ਵੀ ਚੋਣ ਜਿਵੇਂ ਨਲਕਾ ਗਿਰਦਾ।
ਹਾਂ ਹਾਂ
ਇੱਧਰ ਆਹ ਦੇ ਥੋੜੀ ਜਿਹੀ ਭਲ ਪਾ ਗਈ, ਲੈ ਆ ਲੈ ਲੈ ਲਓ,
ਹਾਂ, ਆ ਵਾ ਗਗਨ, ਫਿਰ ਵੀ ਕਿੰਨੀ ਕੁ ਪਿੱਛੋਂ ਗਾਰੰਟੀ ਦਿੱਤੀ ਸੀ ਉਹਨਾਂ ਨੇ ਘਰਦਿਆਂ ਨੇ?
ਚੌਵੀ ਕਿਲੋ ਦੀ ਗਰੰਟੀ ਆ, ਪਰ ਆਪਾਂ ਨਹੀਂ ਗਰੰਟੀ ਦੇਣੀ, ਕੋਈ ਸਮਝ ਕਰਿਓ, ਕਿਉਂਕਿ ਅਸੀਂ ਰੁਪਈਏ ਲਾਏ ਆਪਦੀ ਸਮਝਣਾ, ਤੁਸੀਂ ਲਾਉਣੇ ਆਪਦੀ ਨਾਲ।
ਅੱਛਾ, ਚੌਵੀ ਕਿਲੋ ਦੀ। ਹਾਂ ਬਿਲਕੁਲ, ਸਮਝਣ ਲਾਏ।
ਜਿਹਦੇ ਮਨ ਨੂੰ ਚੀਜ਼ ਲੱਗੀ, ਜਿਹਨੂੰ ਸਾਰ ਹੋਈ ਬਰੀਡਰ ਨੂੰ, ਉਹਨੇ ਮਹੀਂ ਨੂੰ ਆਖਣਾ ਕਿ ਮਹੀਂ ਦੁੱਧ ਵਾਲੀ।
ਹਾਂ ਹਾਂ,
ਸੰਦੀਪ ਸਿੰਘ ਪੰਪ ਨਾਲ ਤੇ ਹਵਾ ਭਰ ਨਹੀਂ ਦੇਣੀ, ਇਹਨੂੰ ਕਿਹੜਾ ਬਾਜ਼ਾਰ ਲੱਗਾ।
ਬਿਲਕੁਲ ਬਿਲਕੁਲ। ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ। ਮਾੜਾ ਇਧਰ ਘੁਮਾ।
ਰਾਤ ਦੀ ਗੱਭਣ ਦੀ ਮਹੀਂ ਦੀ ਮੇਥੋਂ ਵੀਡੀਓ ਸਾਰੀਆਂ ਪਈਆਂ ਜੇਰ ਤਾਈਂ ਬਣਾਉਂਦਿਆਂ, ਮਹੀਂ ਤੋਂ ਖਲੋਤਾ ਨਹੀਂ ਜਾਂਦਾ ਸੀ।
ਅੱਛਾ,
ਮਹੀਂ ਰਾਤ ਮੈਂ ਸਵੇਰੇ ਤੜਕੇ ਫੇਰ ਕੱਢੀ ਆ,
ਨਹੀਂ ਨਹੀਂ, ਦਿਖੀ ਜਾਂਦੀ ਆ ਮੱਝ, ਕੋਈ ਮਾੜੀ ਮੋਟੀ ਗੱਲ ਥੋੜਾ ਵਾ।
ਅੱਠ ਦਸ ਕਿਲੋ ਮੈਂ ਕੱਢੀ ਗਈ ਆ ਬੱਚੇ ਨੂੰ ਚੰਗਾ ਕੇ ਵੀ ਲੰਮੇ ਪੈਂਦੀ ਸੀ ਮੈਂ।
ਹਾਂ ਹਾਂ ਹਾਂ, ਅੱਛਾ,
ਤੇ ਪਰ ਸੰਦੀਪ ਸਿੰਘ ਤੇਰਾ ਇੱਕ ਦਿਨ ਦਾ ਫੁਲਕਾਰੀ ਆ ਦੇਵੇ ਕਿ ਕੋਈ ਖੁੱਡਾ ਮੈਂ ਵਿਖਾ ਰਹੀ, ਉੱਤੋਂ ਸਰੀਰ ਵਿਖਾ ਦੇ ਮੈਂ ਦਾ ਕਿੱਦਾਂ ਮੈਂ ਨਹੀਂ ਗਾੜ ਗਿੱਠਾ ਨਾ ਆ ਦੇਈਦਾ ਥਣ ਵੇਖ ਮੈਂ ਨੂੰ ਲੱਗਾ ਐ ਮਿਣ ਮਿਣ ਲਾਇਆ ਥਣ ਤੇ ਨਹੀਂ
ਆ ਆ ਹਾਂ, ਮੈਂ ਰਾਜੀ ਬਾਜੀ ਪੂਰੀ ਹੈਗੇ। ਮਾੜਾ ਇਧਰ ਕਰ, ਇਧਰ ਕਰ ਮਾੜਾ, ਇਧਰ ਹਲਾ ਮਾੜਾ ਇਧਰੋਂ। ਬਿਲਕੁਲ ਨਹੀਂ ਲੱਗਾ, ਵੇਖ ਦਿਖੀ ਜਾਂਦਾ।
ਆ। ਮਨਜੀਤ ਬੜੀ ਨਡਾ ਮਈ ਤੱਕੀ।
ਨਾ ਮੈਂ ਤੇ ਸੀਲੀਆਂ ਵੀ ਬੜੀਆਂ
ਨਹੀਂ ਮੈਂ ਠੀਕ ਆ।
ਐ ਤਾਂ ਨਹੀਂ ਸਾਰ ਨੂੰ ਲੱਗਾ, ਸਾਰ ਤਾਂ ਹੀ ਚੱਡਾ ਹੀ ਚੱਡਾ।
ਹੁਣ ਆ ਗਈ ਗੱਲ ਮੁੱਲ ਦੇ।
ਮੁੱਲ ਸੰਦੀਪ ਸਿੰਘ ਆਪਾਂ ਰੁਪਈਏ ਲਾ ਕੇ ਮੈਂ ਹੀ ਲਈ ਆ।
ਹਾਂ
ਵੀਰ ਭਰਾ ਆਪਾਂ ਫੋਨ ਤੇ ਮੁੱਲ ਕਰਾਂਗੇ।
ਠੀਕ ਆ, ਹੁਣ ਤੇ ਹੋਣਾ
ਹਾਂ, ਫੋਨ ਤੇ ਮੁੱਲ ਹੋਊਗਾ, ਪਰ ਮੈਂ ਹੈ ਨਹੀਂ ਅੱਜ ਮੈਂ ਸਿਫਤ ਨਹੀਂ ਕਰਨੀ, ਤੂੰ ਆਦੇ ਮੂੰਹੋਂ ਦੱਸ ਦੇ।
ਨਹੀਂ ਨਹੀਂ ਬਿਲਕੁਲ ਵੇਖੋ ਬਸ ਬਸ ਨਹੀਂ ਹੈ ਹੈਗੀ ਹੈਗੀ ਮੱਝ ਹੈਗੀ।
ਬਾਕੀ ਜਿਹੜੇ ਵੀਰ ਆਪਾਂ ਨੂੰ ਵੇਂਦੇ ਉਹ ਦੱਸਣਗੇ ਕਿ ਇਹ ਅਸਲੀ ਰਾਵੀ ਮੈਂ ਆ ਕਿਹੜੀ ਆ। ਨੀਲੀਆਂ ਸਾਰੇ ਲਿਆਉਣੇ, ਮੈਂ ਵੀ ਲਿਆਉਣਾ, ਪਰ ਅਸਲ ਮੈਂ ਰਾਵੀ ਦੀ ਕਿਹੜੀ ਆ।
ਹਾਂ ਬਿਲਕੁਲ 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 ਨਹੀਂ ਦਿਖੀ ਜਾਂਦਾ ਮੈਂ।
ਪਰ ਮੈਂ ਵੇਖ ਸੰਦੀਪ ਸਿੰਘ, ਇੱਕ ਤਾਂ ਹੁੰਦੀ ਸਿਫਤ, ਇੱਧਰ ਇੱਧਰ
ਮੇਰੇ ਕੋਲ ਪਤਾ ਗੱਲ ਕੀ ਆ, ਹੁਣ ਸਭ ਨੂੰ ਪਤਾ, ਤੈਨੂੰ ਪਤਾ ਕੋਈ ਕੋਈ ਜਵਾਕ ਦਾ ਕੋਈ ਹੈ ਨਹੀਂ, ਠੀਕ ਹੈ ਨਾ?
ਜਵਾਬ ਤੇ ਕੋਈ ਐ ਨਹੀਂ
ਸਭ ਨੂੰ ਪਤਾ ਕਿ ਮੈਂ ਦੁੱਧ ਕਰਨਾ ਕਰਨਾ।
ਕਰਨਾ। ਹਾਂ,
ਤੇ ਲੋ ਜੀ ਮੇਰਾ ਵੀਰ, ਬਾਕੀ ਵੇਖੋ ਤੇ ਅੱਜ ਆ ਬਸ ਧਮਾਲ ਹੀ ਪੈ ਜਾ।
ਅੱਗੋਂ ਵਿਖਾ ਦੇ, ਜਿੰਨੀ ਗਾਂ ਓਨੀ ਪਛਾਣ।
ਜਿੰਨੇ ਵੀ ਮੇਰੇ ਵੀਰ ਭੈਣ ਭਰਾ ਤੇ ਅੱਜ ਕਮੈਂਟ ਕਰਾਏ ਸੋਹਣੇ ਕਰੇ ਨੇ।
ਕਮੈਂਟ ਸੋਹਣੇ ਸੋਹਣੇ ਕਰਿਓ। ਚਲੋ ਜਿੰਨੇ ਮਾੜਾ ਵੀ ਕਰਨਾ ਉਹ ਵੀ ਚੰਗਾ ਹੀ ਕਰਨਾ, ਆਪਾਂ ਉਹਨੂੰ ਵੀ ਕੁਝ ਨਹੀਂ ਆਂਦੇ।
ਬਿਲਕੁਲ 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 ਬਿਲਕੁਲ
ਧੰਨਵਾਦ ਉਹਦਾ ਸਾਨੂੰ ਮਾੜਾ ਕਰਦਾ, ਕੁਝ ਤੇ ਲਿਖਦਾ ਹੀ ਆ, ਕਿਹੜੀ ਗੱਲੋਂ ਆਪਾਂ ਆਖਣਾ।
ਹਾਂ ਹਾਂ ਚਲੋ ਕੋਈ ਗੱਲ ਨਹੀਂ, ਕੋਈ ਨਹੀਂ।
ਹਾਂ, ਕੋਈ ਗੱਲ ਨਹੀਂ, ਉਹਦਾ ਕਿਹੜਾ ਕਿੱਡਾ ਜੀ ਕਰਦਾ ਲਿਖਣ ਨੂੰ।
ਬਿਲਕੁਲ ਬਿਲਕੁਲ ਚਲੋ
ਹਾਂ, ਤੇ ਬਾਕੀ ਅੱਜ ਵੀ ਮੈਂ ਨਾ ਕਿ ਅੱਜ ਵੇਖ ਕੇ ਮੈਨੂੰ ਕਮੈਂਟ ਜ਼ਰੂਰ ਕਰੇ, ਮੈਂ ਵੀ ਰਕਮ।
ਠੀਕ ਠੀਕ ਹੈ ਫਿਰ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਜੀ।